ਜਦੋਂ ਡੀਐਸਪੀ ਦੇਵ ਕਰ ਰਿਹਾ ਸੀਗਾ, ਉਦੋਂ ਮੈਂ ਉਸ ਪਿੰਡ ਦੇ ਵਿੱਚ ਸ਼ੂਟਿੰਗ ਕੀਤੀ ਜਿਹੜਾ ਸਾਰਾ ਸ਼ਰਾਬ ਦੇ ਸਿਰ ਤੇ ਸਰਵਾਈਵ ਕਰਦਾ। ਤਾਂ ਮੈਂ ਉਹ ਇੱਕ ਬਜ਼ੁਰਗ ਤੋਂ ਪੁੱਛਿਆ ਕਿ ਤੁਹਾਡੇ ਬੱਚੇ ਵੀ ਸ਼ਰਾਬ ਕੱਢਦੇ ਆ? ਕਹਿੰਦੇ ਸਾਡਾ ਫਿਊਚਰ ਹੀ ਇਹੀ ਹੈ। ਮੈਂ ਕਿਹਾ ਕੋਈ ਸਕੂਲ ਨਹੀਂ ਜਾਂਦਾ? ਕਹਿੰਦੇ ਨਹੀਂ, ਸਿਸਟਮ ਦੇ ਨਾਲ ਪੰਗਾ ਹੈ, ਪੁਲਿਸ ਨੂੰ ਪਿੰਡ 'ਚ ਨਹੀਂ ਵੜਨ ਦਿੰਦੇ। ਤੇ ਮੈਂ ਕਿਹਾ ਫਿਰ ਤੁਸੀਂ ਨਹੀਂ ਚਾਹੁੰਦੇ ਕਿ ਤੁਹਾਡੇ ਬੱਚੇ ਪੜ੍ਹਨ ਲਿਖਣ, ਆਫੀਸਰ ਬਣਨ? ਕਹਿੰਦੇ ਸਾਡਾ ਤਾਂ ਇਹੀ ਹੈ। ਮੈਂ ਪੁੱਛਿਆ ਤੁਸੀਂ ਕਿਉਂ ਕਰਦੇ ਹੋ? ਕਹਿੰਦੇ ਅਸੀਂ ਜਦੋਂ ਪਾਕਿਸਤਾਨ ਤੋਂ ਆਏ ਸੀ ਤਾਂ ਅਸੀਂ ਉੱਧਰ ਦੇ ਸਰਦਾਰ ਸੀਗੇ, ਸਾਡੇ ਕੋਲ ਜ਼ਮੀਨਾਂ ਸੀ। ਇੱਧਰੋਂ ਜਦੋਂ ਸਾਨੂੰ ਵੰਡ ਤੋਂ ਬਾਅਦ ਇੱਧਰ ਆਏ ਤਾਂ ਜ਼ਮੀਨਾਂ ਮਾੜੀਆਂ ਅਲਾਟ ਹੋਈਆਂ, ਪਾਣੀ ਦੀ ਮਾਰ ਵਾਲੀਆਂ, ਤੇ ਹੜ੍ਹ ਆਉਂਦਾ ਸੀ ਤੇ ਮਿੱਟੀ ਵੀ ਹੜਾ ਕੇ ਲੈ ਜਾਂਦਾ ਸੀ। ਸਾਡੇ ਕੋਲ ਕੋਈ ਚਾਰਾ ਨਹੀਂ ਬਚਿਆ। ਨਾਲ ਦੇ ਪਿੰਡ ਬਲੈਕ ਕਰਨ ਲੱਗ ਗਏ। ਜਿਹੜੇ ਹੱਕ ਹਲਾਲ ਦੀ ਕਮਾਈ ਕਰਨੀ ਚਾਹੁੰਦੇ ਸੀਗੇ, ਉਹਨਾਂ ਨੂੰ ਵੀ ਜਦੋਂ ਉਹ ਉਹ ਸਿਸਟਮ ਨੂੰ ਪੁਲਿਸ ਨੂੰ ਪੈਸੇ ਦਿੰਦੇ ਸੀਗੇ ਬਲੈਕ ਕਰਨ ਦੇ, ਸ਼ਰਾਬ ਕੱਢਣ ਦੇ, ਪਾਕਿਸਤਾਨ ਤੱਕ ਸ਼ਰਾਬ ਜਾਂਦੀ ਸੀ। ਤਾਂ ਫਿਰ ਉਹ ਪੁਲਿਸ ਵਾਲੇ ਕਹਿੰਦੇ ਕਿ ਸਾਨੂੰ ਬੰਦੇ ਤਾਂ ਦੇਖੋ ਗ੍ਰਿਫਤਾਰੀਆਂ ਦੇਣੀਆਂ ਪੈਣਗੀਆਂ, ਦਿਖਾਉਣਾ ਪੈਣਾ, ਕਿਉਂਕਿ ਸ਼ਰਾਬ ਤਾਂ ਨਿਕਲ ਰਹੀ ਹੈ। ਤਾਂ ਉਹ ਫਿਰ ਸ਼ਰਾਬ ਚੱਕਦੇ ਸੀ ਰਾਤ ਨੂੰ, ਜਿਹੜੇ ਸ਼ਰੀਫ ਬੰਦੇ ਸੀ ਉਹਨਾਂ ਦੇ ਘਰਾਂ 'ਚ ਰੱਖ ਜਾਂਦੇ ਸੀ, ਉਹਨਾਂ ਦੇ ਪਰਚੇ ਪੈਂਦੇ ਸੀ। ਤਾਂ ਫਿਰ ਉਹਨਾਂ ਨੇ ਕਿਹਾ ਕਿ ਅਸੀਂ ਵੀ ਆਪਣੇ ਜ਼ਮੀਰ ਮਾਰੇ ਤੇ ਇਹ ਕੰਮ ਦੇ ਵਿੱਚ ਆ ਗਏ। ਔਰ ਇਹ ਇਹੋ ਜਿਹੇ ਬੰਦੇ ਦੀ ਕਹਾਣੀ ਹੈ ਜਿਹੜਾ ਬੰਦਾ ਆਪਣੇ ਇਲਾਕੇ ਦੇ ਨਾਲੋਂ ਬਲੈਕ ਨਾਂ ਦਾ ਸ਼ਬਦ ਖਤਮ ਕਰਨਾ ਚਾਹੁੰਦਾ। ਉਹ ਚਾਹੁੰਦਾ ਕਿ ਮੇਰੇ ਮੇਰੀ ਜਨਰੇਸ਼ਨ ਤੋਂ ਬਾਅਦ ਜਦੋਂ ਅਗਲੀ ਜਨਰੇਸ਼ਨ ਆਵੇ, ਉਹ ਜਨਰੇਸ਼ਨ ਕਦੇ ਬਲੈਕ ਦਾ ਕੰਮ ਹੀ ਨਾ ਕਰੇ, ਉਹ ਪੜ੍ਹਨ ਲਿਖਣ, ਡਾਕਟਰ ਬਣਨ, ਆਫੀਸਰ ਬਣਨ। ਇੱਕ ਇਹੋ ਜਿਹੇ ਇਨਸਾਨ ਦੀ ਕਹਾਣੀ ਹੈ। ਤੇ ਉਹ ਜਦੋਂ ਇਹ ਕਰਦਾ ਕਰਦਾ ਉਹਦੇ ਹੀ ਲੋਕ ਉਹਦੇ ਕਿਵੇਂ ਅਗੇਂਸਟ ਹੋ ਜਾਂਦੇ ਨੇ, ਇੱਕ ਚੰਗੀ ਕਹਾਣੀ ਹੈ। ਔਰ ਮੈਂ ਹਲੇ ਰਿਵੀਲ ਨਹੀਂ ਕਰਨਾ ਚਾਹੁੰਦਾ ਚੀਜ਼ਾਂ ਨੂੰ, ਬਹੁਤ ਕੁਛ ਹੈ, ਬਹੁਤ ਛੋਟੇ ਛੋਟੇ ਮੁੱਦੇ ਛੂਏ ਗਏ ਨੇ, ਔਰ ਪਰ ਐਂਟਰਟੇਨਿੰਗ ਫਿਲਮ ਹੈ। ਚਾਹੇ ਤੁਸੀਂ ਐਕਸ਼ਨ ਨੂੰ ਵੀ ਇੰਜੋਏ ਕਰੋਗੇ, ਕਾਮੇਡੀ ਬਹੁਤ ਹੈ ਜਿਹੜੀ ਲੋਕਾਂ ਚੋਂ ਨਿਕਲਦੀ ਹੈ। ਇਹ ਨਹੀਂ ਧੱਕੇ ਦੀ ਕਾਮੇਡੀ ਨਹੀਂ, ਜਿਹੜੇ ਬਲੈਕ ਕਰਦੇ ਨੇ ਲੋਕ, ਅਨਪੜ੍ਹ ਲੋਕ ਜਿਹੜੇ ਵਿਚਾਰੇ ਨਹੀਂ ਪੜ੍ਹੇ ਹੋਏ, ਉਹਨਾਂ ਲੋਕਾਂ ਦੀ ਬਾਡੀ ਲੈਂਗੁਏਜ ਚੋਂ ਕਾਮੇਡੀ ਨਿਕਲਦੀ ਹੈ। ਉਹ 'ਚ ਸੁੱਖੀ ਚਾਹਲ ਭਾਜੀ ਨੇ ਬਹੁਤ ਸੋਹਣਾ ਕੰਮ ਕੀਤਾ।